ਅੱਜ ਆਪਾਂ ਇਹੋ ਜਿਹੀ ਜਗ੍ਹਾ ਤੇ ਪਹੁੰਚੇ ਜਿੱਥੇ ਯਾਰ ਇੱਕ ਯਾਰੀ ਦੀ ਮਿਸਾਲ ਹੁੰਦੀ ਹੈ, ਜਿਵੇਂ ਜਿਉਣਾ ਮੋੜ ਹੋ ਗਿਆ, ਸੁੱਚਾ ਸੂਰਮਾ ਹੋ ਗਿਆ, ਜੇ ਦੁਸ਼ਮਣੀ ਦੀ ਗੱਲ ਕਰੀਏ ਤਾਂ ਡੋਗਰ ਹੋ ਗਿਆ, ਹਨਾ। ਜਿਹੜੇ ਆਪਣੇ ਪੰਜਾਬ ਦੇ ਵਿੱਚ ਕਿੱਸੇ ਰਹੇ ਨੇ, ਮਿਰਜ਼ਾ ਸਾਹਿਬ ਹੋ ਗਿਆ, ਸੱਸੀ ਪੁੰਨੂ ਹੋ ਗਿਆ, ਲੈਲਾ ਮਜਨੂ ਹੋ ਗਿਆ। ਤੇ ਮਿੱਤਰੋ ਆਪਾਂ ਪਹੁੰਚੇ ਆ ਪਿੰਡ ਗਹਿਰੀ ਭਾਗੀ ਤੇ ਇਸ ਪਿੰਡ ਦੇ ਵਿੱਚ ਕਿਹਾ ਜਾਂਦਾ ਸੀਗਾ ਵੀ ਜਦੋਂ ਸੁੱਚੇ ਸੂਰਮੇ ਨੂੰ ਫਾਂਸੀ ਦਿੱਤੀ ਗਈ ਸੀ ਨਾ, ਉਹ ਇਸ ਪਿੰਡ ਦੇ ਵਿੱਚ ਹੀ ਦਿੱਤੀ ਗਈ ਸੀ। ਤੇ ਆਹ ਜਿਹੜਾ ਤੁਸੀਂ ਦਰਵਾਜ਼ਾ ਵੇਖਦੇ ਪਏ ਜਿਹੜਾ ਅੱਗੇ, ਤੇ ਮਿੱਤਰੋ ਆਹ ਜਿਹੜਾ ਤੁਸੀਂ ਦਰਵਾਜ਼ਾ ਵੇਖਦੇ ਪਏ ਜਿਹੜਾ, ਇਹ ਜਦੋਂ ਸੁੱਚੇ ਸੂਰਮੇ ਨੂੰ ਫਾਂਸੀ ਦੇਣ ਲੱਗੇ ਸੀ ਨਾ, ਉਦੋਂ ਇਹ ਦਰਵਾਜ਼ਾ ਬਣਦਾ ਪਿਆ ਸੀਗਾ। ਕਹਿੰਦੇ ਸੀ ਵੀ ਇਹਦੀ ਉਸਾਰੀ ਲੱਗੀ ਸੀਗੀ ਤੇ ਜਦੋਂ ਪਿੰਡ ਵਾਲਿਆਂ ਨੂੰ ਪਤਾ ਲੱਗਾ ਵੀ ਸੁੱਚੇ ਸੂਰਮੇ ਨੂੰ ਫਾਂਸੀ ਦਾ ਐਲਾਨ ਹੋ ਗਿਆ, ਵੀ ਫਾਂਸੀ ਦੇਣ ਲੱਗੇ, ਤੇ ਉਦੋਂ ਹੀ ਇਸ ਦਰਵਾਜ਼ੇ ਦਾ ਕੰਮ ਰੋਕ ਦਿੱਤਾ ਪਿੰਡ ਵਾਲਿਆਂ ਨੇ ਤੇ ਸੁੱਚੇ ਸੂਰਮੇ ਨੂੰ ਬਚਾਉਣ ਵਾਸਤੇ ਚਲੇ ਗਏ। ਤੇ ਆਹ ਬਾਪੂ ਜੀ ਨਾਲ ਗੱਲਬਾਤ ਕਰਦੇ ਵੀ ਉਹ ਆਪਾਂ ਨੂੰ ਸੁੱਚੇ ਸੂਰਮੇ ਬਾਰੇ ਹੋਰ ਦੱਸਣਗੇ। ਸਤਿ ਸ੍ਰੀ ਅਕਾਲ ਬਾਪੂ ਜੀ। ਤੇ ਦੱਸਿਆ ਜੀ ਬਾਪੂ ਜੀ ਫਿਰ ਸੁੱਚੇ ਬਾਰੇ।
ਦੇਖੋ ਵੀ ਬਾਹਲਾ ਤਾਂ ਅਸੀਂ ਇਹਦੇ ਬਾਰੇ ਜਾਣਦੇ ਨਹੀਂ, ਹੁਣ ਅਸੀਂ ਪੁਰਾਣੇ ਬਜ਼ੁਰਗ ਜਾਣਦੇ ਸੀ।
ਹਾਂਜੀ। ਹੂੰ।
ਤੇ ਇੰਨਾ ਜ਼ਰੂਰ ਹੈ ਵੀ ਪਿੰਡ ਤਾਂ ਉਹਦਾ ਸਮਾਧ ਸੀ ਤੇ ਇੱਥੇ ਇਹਦੇ ਨਾਨਕੇ ਸੀ ਗਹਿਰੀ ਭਾਗੀ, ਨਾਨਕਿਆਂ ਦਾ।
ਅੱਛਾ ਜੀ। ਅੱਛਾ, ਨਾਨਕਿਆਂ ਦਾ ਪਿੰਡ ਸੀ।
ਤੇ ਜਿਸ ਦਿਨ ਉਹ- ਉਹਦੀ ਸਮਾਧ ਬਣੀ ਹੈ, ਜਿੱਥੇ ਉਹਨੂੰ ਫਾਂਸੀ ਦਿੱਤੀ ਸੀ, ਉਹਦੇ ਦਰਵਾਜ਼ੇ ਦੀ ਛੱਤ ਪੈਂਦੀ ਸੀ।
ਹਾਂਜੀ। ਤੇ ਛੱਤ ਬੋ ਜਾਣੀ ਉਹ ਸਾਰੀ ਲੱਗੀ ਸੀ।
ਹਾਂ, ਛੱਤ ਪੈਂਦੀ ਸੀ ਦਰਵਾਜ਼ੇ ਦੀ।
ਹਾਂਜੀ। ਅੱਛਾ।
ਫਿਰ ਉਹ ਸਾਰੇ ਲੋਕਾਂ ਨੇ ਜਦੋਂ ਉਹਨੂੰ ਉੱਥੇ ਫਾਂਸੀ ਦੇਣੀ ਸੀ, ਸਾਰੇ ਫਿਰ ਛੱਤ ਛੱਡ ਕੇ ਪੈਂਦੀ ਉਹਨੂੰ ਫਾਂਸੀ ਵਾਲੀ ਜਗ੍ਹਾ ਤੇ ਵਗ ਗਏ ਸੀ।
ਅੱਛਾ, ਤੇ ਉਹ ਫਾਂਸੀ ਕਿੱਥੇ ਦਿੱਤੀ ਸੀਗੀ?
ਹਾਂ,
ਉੱਥੇ ਹੀ ਜਿੱਥੇ ਸਮਾਧ ਬਣੀ?
ਉਹ ਜਿੱਥੇ ਉਹ ਸਮਾਧ ਬਣੀ ਹੈ ਉੱਥੇ ਫਾਂਸੀ ਦਿੱਤੀ।
ਅੱਛਾ ਜੀ।
ਹਾਂ, ਉਹ- ਉੱਥੇ ਫਾਂਸੀ ਦਿੱਤੀ ਸੀ।
ਅੱਛਾ ਜੀ। ਤੇ ਕਹਿੰਦੇ ਇਹ ਸੁੱਚੇ ਸੂਰਮੇ ਦਾ ਪਿੰਡ ਸਮਾਓ ਸੀਗਾ।
ਹਾਂ, ਪਿੰਡ ਸੁਭਾਅ ਸੀ, ਇੱਥੇ ਨਾਨਕੇ ਸੀ।
ਹਾਂ, ਸਮਾ ਸਮਾ ਇੱਥੇ ਨਾਨਕੇ ਸੀਗੇ। ਤੇ ਉਹਨੂੰ ਇੱਥੇ ਹੀ ਕਿਉਂ ਫਾਂਸੀ ਦਿੱਤੀ ਗਈ ਸੀਗੀ?
ਉਹਨੇ ਇੱਥੇ ਉਹਨੇ ਕੋਈ ਬੰਦੇ ਵੀ ਮਾਰੇ ਸੀ ਤੇ ਕੁਛ ਉਹ ਬੰਦੇ ਮਾਰਨ ਕਰਕੇ ਉਹਨਾਂ ਅੰਗਰੇਜ਼ਾਂ ਦਾ ਰਾਜ ਸੀ।
ਹਾਂਜੀ। ਅੱਛਾ, ਹਾਂ, ਉਦੋਂ ਬ੍ਰਿਟਿਸ਼ ਰਾਜ ਹੁੰਦਾ ਸੀ।
ਹਾਂ, ਉਹ ਜਿੱਥੇ ਕੋਈ ਬੰਦੇ ਮਾਰਦੇ ਸੀ ਉੱਥੇ ਫਾਂਸੀ ਦਿੰਦੇ ਸੀ।
ਅੱਛਾ, ਉੱਥੇ ਹੀ।
ਹਾਂ, ਉਸੇ ਜਗ੍ਹਾ ਫਾਂਸੀ ਦਿੰਦੇ ਲੋਕਾਂ ਨੂੰ ਡਰਾਵਾ ਪਾਉਣ ਦੇ ਮਾਰੇ।
ਅੱਛਾ ਜੀ। ਹੂੰ।
ਹਾਂ
ਅੱਛਾ, ਵੀ ਲੋਕਾਂ ਦੇ ਮਨ ਦੇ ਵਿੱਚ ਇਹ ਡਰ ਰਵੇ ਵੀ, ਹਾਂ, ਵੀ ਸਾਡੀ ਸਰਕਾਰ ਦੇ ਪ੍ਰਤੀ ਵੀ।
ਹਾਂ, ਦਹਿਸ਼ਤ ਬਹਿ ਜੇ ਵੀ ਵੀ ਇਹੋ ਜਿਹਾ ਅੱਗੇ ਕੰਮ ਨਾ ਕਰੋ।
ਹਾਂਜੀ।
ਹਾਂ,
ਤੇ ਨਾਨਕੇ ਦਾ ਪਿੰਡ ਸੀਗਾ?
ਨਾਨਕੇ ਸੀ ਉਹਦੇ।
ਅੱਛਾ, ਤੇ ਉਹ ਹੈਗਾ ਵਾ ਘਰ ਹਜੇ ਵੀ?
ਉਹ ਘਰ ਇੱਥੋਂ ਥੋੜ੍ਹਾ ਜਿਹਾ ਮਗਰਲੇ ਪਾਸੇ ਸੀਗਾ, ਹੁਣ ਲੋਕਾਂ ਨੇ ਹੋਰਾਂ ਨੇ ਰੋਕ ਲਿਆ।
ਅੱਛਾ ਜੀ।
ਹੁਣ ਉਹ- ਉਹਨਾਂ ਦੇ ਕੋਈ ਔਲਾਦ ਹੈ ਨਹੀਂ ਸੀਗਾ, ਉਹ ਔਤ ਗਏ ਸਾਰੇ।
ਅੱਛਾ, ਠੀਕ। ਅੱਛਾ ਜੀ।
ਹੁਣ ਤਾਂ ਹੋਰਾਂ ਨੇ ਘਰ ਪਾ ਲਏ ਉੱਥੇ।
ਠੀਕ। ਤੇ ਇਹਨੂੰ ਦਰਵਾਜ਼ੇ ਨੂੰ ਕਿੰਨਾ ਕੁ ਟਾਈਮ ਹੋ ਗਿਆ ਵਾ?
ਇਹਨੂੰ ਹੋ ਗਿਆ ਰੱਖ ਲਓ, ਇਹ ਦੇਸੀ ਦਾ ਸੈਂਤੀ ਦਾ ਹੈ, ਅਠਾਰਾਂ ਸੈਂਤੀ, ਇੱਕ ਸੌ ਤੇ ਸੱਤ ਅੱਠ ਸਾਲ ਹੋ ਗਏ ਜੀ।
ਅੱਛਾ, ਸੈਂਤੀ। ਅੱਛਾ ਜੀ। ਅੱਛਾ ਜੀ। ਤੇ ਆਜੋ ਫਿਰ ਆਪਾਂ ਹੋਰ ਤੁਹਾਨੂੰ ਇਸ ਦਰਵਾਜ਼ੇ ਬਾਰੇ ਵਿਖਾਈਏ ਵੀ ਯਾਰ ਜਦੋਂ ਉਦੋਂ ਇੱਕ ਸੌ, ਬਾਪੂ ਕਹਿੰਦਾ ਵੀ ਇੱਕ ਸੌ ਸੱਤ ਅੱਠ ਸਾਲ ਹੋ ਗਏ ਨਾ ਵੀ ਇਸ ਦਰਵਾਜ਼ੇ ਨੂੰ ਬਣੇ ਨੂੰ। ਤੇ ਯਾਰ ਤੁਸੀਂ ਆਹ ਦੇਖੋ ਵੀ ਉਦੋਂ ਬ੍ਰਿਟਿਸ਼ ਰਾਜ ਹੁੰਦਾ ਸੀਗਾ ਵੀ ਆਪਣੇ ਭਾਰਤ ਤੇ ਅੰਗਰੇਜ਼ਾਂ ਦਾ ਰਾਜ ਹੁੰਦਾ ਸੀਗਾ, ਤੇ ਉਦੋਂ ਜਿਹੜੀ ਇੱਟ ਚੱਲਦੀ ਵੀ ਸਿੰਪਲ ਹੀ ਚੱਲਦੀ ਹੁੰਦੀ ਸੀਗੀ, ਵੀ ਜ਼ਿਆਦਾਤਰ ਤਾਂ ਐਵੇਂ ਦੇ ਜਿਹੜੇ ਦਰਵਾਜ਼ੇ ਸੀਗੇ ਉਹ ਜਿਹੜੇ ਨਾਨਕਸ਼ਾਹੀ ਇੱਟ ਨਾਲ ਤਿਆਰ ਕੀਤੇ ਜਾਂਦੇ ਸੀਗੇ, ਤੇ ਪਰ ਇਹਦੇ ਦੇ ਵਿੱਚ ਜਿਹੜੀ ਇੱਟ ਏ ਉਹ ਸਿੰਪਲ ਯੂਜ਼ ਹੋਈ ਏ। ਤੇ ਆਹ ਦੇਖੋ ਵੀ ਇਹ ਜਿਹੜਾ ਇਹਦੇ ਤੇ ਚੂਨਾ ਪੱਥਰ ਹੈ ਵੀ ਹੋ ਸਕਦਾ ਵੀ ਇਹਨੂੰ ਬਾਅਦ ਦੇ ਵਿੱਚ ਰੈਨੋਵੇਟ ਕੀਤਾ ਗਿਆ ਹੋਵੇ। ਤੇ ਆਹ ਤੁਸੀਂ ਆ ਜਿਹੜੀਆਂ ਫੁੱਲ ਬੂਟੀਆਂ ਵੇਖਦੇ ਪਏ ਜੇ ਨਾ, ਹਨਾ, ਵੀ ਮੰਨ ਲਓ ਉੱਨੀ ਸੌ ਤਿਹੱਤਰ ਚ ਇਹਦੇ ਤੇ ਲਿਖਿਆ। ਤੇ ਆਹ ਵੇਖੋ ਮਿੱਤਰੋ ਵੀ ਇਹ ਯਾਰ ਵੀ ਜਿਹੜਾ ਦਰਵਾਜ਼ਾ ਵੀ ਇਹਨੂੰ ਗੋਥਿਕ ਸਟਾਈਲ ਦੀ ਵੀ ਛੱਤ ਪਈ ਹੋਈ, ਵੀ ਸਿੰਪਲ ਛੱਤ, ਜਿਵੇਂ ਆਮ ਇਹ ਬਾਲਿਆਂ ਵਾਲੀ ਛੱਤ ਹੁੰਦੀ ਸੀ, ਗਾਡਰ ਤੇ ਬਾਲਿਆਂ ਵਾਲੀ, ਉਹ ਜਿਹੜੀ ਛੱਤ ਪਈ ਹੋਈ। ਤੇ ਦੂਜੇ ਪਾਸੇ ਵੀ ਹੈ।
ਇਹ ਆ ਨਾ ਦੇਸੀ ਮਹੀਨਾ, ਦੇਸੀ ਮਹੀਨਾ ਉਦੋਂ ਹਾੜ ਸੰਮਤ ਉੱਨੀ ਸੌ ਤਿਹੱਤਰ ਸੀ।
ਹਾਂਜੀ, ਅੱਛਾ, ਆਹ ਸਾਹਮਣੇ ਲਿਖਿਆ ਉੱਨੀ ਸੌ ਤਿਹੱਤਰ।
ਹਾਂ, ਤੇ ਹੁਣ ਇੱਕ ਸੌ ਤੇ ਛੇ ਸੱਤ ਸਾਲ ਹੋ ਗਏ।
ਅੱਛਾ, ਉੱਨੀ ਸੌ ਤਿਹੱਤਰ ਦੇ ਵਿੱਚ ਇਹ ਤਿਆਰ ਹੋਇਆ ਵਾ।
ਹਾਂ, ਇਹ ਦੇਸੀ ਸੰਮਤ ਹਰ ਦੇਸੀ।
ਹਾਂ, ਅੱਛਾ, ਦੇਸੀ ਮੈਨੂੰ ਆਲਾ ਵੇਖੋ ਵੀ ਕਿੰਨਾ ਵਧੀਆ ਯਾਰ ਬਣਾਇਆ ਹਨਾ ਆਲਾ ਹਨਾ। ਆਇਓ ਦੂਜੇ ਪਾਸੇ ਆਪਾਂ ਦੱਸੀਏ ਤਾਂ। ਤੇ ਯਾਰ ਬਾਕੀ ਆਪਾਂ ਜਿਹੜਾ ਸੁੱਚੇ ਸੂਰਮੇ ਦੀ ਜਿਹੜੀ ਸਮਾਧ ਏ ਉਹਦੇ ਤੇ ਵੀ ਜਾਵਾਂਗੇ। ਤੇ ਕੈਮਰਾਮੈਨ ਸਾਹਿਬ ਕਮਾਂਡ ਵੱਲੋਂ ਕੀ ਦੁਬਾਰਾ ਰੈਨੋਵੇਟ ਹੋਇਆ ਵਾ ਇਹ ਦਰਵਾਜ਼ਾ। ਤੇ ਆਇਓ ਫਿਰ ਸੋਹਣਿਓ ਵੀ ਆਪਾਂ ਸੁੱਚੇ ਸੂਰਮੇ ਦੀ ਸਮਾਧ ਤੇ ਵੀ ਜਾਣਾ, ਉਹ ਵੀ ਆਪਾਂ ਤੁਹਾਨੂੰ ਵਿਖਾਵਾਂਗੇ। ਕਿਤੇ ਦੱਬਦੀ ਨਾ ਘੋੜਾ ਵੇ ਬੰਦੂਕ ਦਾ, ਸੁੱਚਿਆ ਵੇ ਦੱਬਦੀ ਨਾ ਘੋੜਾ ਵੇ ਬੰਦੂਕ ਦਾ। ਤੇ ਯਾਰ ਇੱਕ ਗੱਲ ਮੈਂ ਤੁਹਾਨੂੰ ਦੱਸਾਂ ਵੀ ਜਿਵੇਂ ਯਾਰ ਆਪਣੇ ਪੰਜਾਬੀ ਖਾੜਿਆਂ ਦੀ ਸ਼ਾਨ ਏ ਇਹ ਜਿਹੜੇ ਬੰਦੇ, ਜਿਵੇਂ ਸੁੱਚਾ ਸੂਰਮਾ ਹੋ ਗਿਆ, ਜਿਉਣਾ ਮੋੜ ਹੋ ਗਿਆ, ਵੀ ਕਹਿੰਦੇ ਨੇ ਜਦੋਂ ਤੱਕ ਵੀ ਕੋਈ ਵੀ ਸਿੰਗਰ ਏ, ਪੰਜਾਬੀ ਜਿਹੜੇ ਸਿੰਗਰ ਸੀਗੇ ਪੁਰਾਣੇ ਹਨਾ, ਵੀ ਉਹ ਜਿੰਨਾ ਦੇਰ ਸੁੱਚਾ ਸੂਰਮਾ ਤੇ ਜਿਉਣਾ ਮੋੜ ਨਹੀਂ ਸੀ ਨਾ ਸੁਣਾਉਂਦੇ ਹੁੰਦੇ, ਤੇ ਉਹਨਾਂ ਦੇ ਕਹਿੰਦੇ ਵੀ ਉਹ ਜਿਹੜੇ ਮੇਲੇ ਦਾ ਆਨੰਦ ਹੀ ਨਹੀਂ ਸੀ ਆਉਂਦਾ, ਖਾੜੇ ਦਾ ਆਨੰਦ ਨਹੀਂ ਸੀ ਆਉਂਦਾ।
ਸੁੱਚਾ ਕਿਆ
ਤੇ ਇਸ ਕਰਕੇ ਵੀ ਜਿਹੜੇ ਲੋਕ ਤੱਤ ਗੀਤ ਨੇ ਜਿਵੇਂ ਮਿਰਜ਼ਾ ਸਾਹਿਬਾ, ਸੁੱਚਾ ਸੂਰਮਾ, ਹੀਰ ਰਾਂਝਾ ਹਨਾ, ਵੀ ਐਵੇਂ ਦੇ ਗੀਤ ਬਹੁਤ ਆਏ ਨੇ। ਤੇ ਆਹ ਵੇਖੋ ਮਿੱਤਰੋ ਵੀ ਆਹ ਆ ਗਈ ਜੀ ਸਮਾਧ ਸੁੱਚੇ ਸੂਰਮੇ ਦੀ। ਆਪਾਂ ਤੁਹਾਨੂੰ ਡੋਗਰ ਦੀ ਸਮਾਧ ਵੀ ਵਿਖਾਈ ਸੀ, ਉੱਥੇ ਤਾਂ ਸਿਰਫ ਜਿਹੜੀ ਹੈ ਨਾ ਪੱਕੀ ਕਬਰ ਹੀ ਬਣਾਈ ਸੀ, ਪਰ ਇੱਥੇ ਉਹਨਾਂ ਨੇ ਸੁੱਚੇ ਸੂਰਮੇ ਦੀ ਇੱਕ ਸਮਾਧ ਬਣਾਈ ਪਿੰਡ ਵਾਲਿਆਂ ਨੇ। ਤੇ ਆਇਓ ਆਪਾਂ ਜਾ ਕੇ ਵਿਖਾਉਣੇ ਵੀ ਇੱਥੇ ਕੋਈ ਸੇਵਾਦਾਰ ਨਹੀਂ ਹੋਣਾ ਹਨਾ।
ਤੂੰ ਹੈਗਾ ਤਾਂ।
ਆਹ ਦੇਖੋ ਮਿੱਤਰੋ ਵੀ ਯਾਰ ਸੂਰਮਿਆਂ ਨੂੰ, ਦਲੇਰ ਬੰਦਿਆਂ ਨੂੰ ਲੋਕੀ ਪੂਜਦੇ ਨੇ। ਤੇ ਆਵੇ ਦੀਵੇ ਦੂਵੇ ਰੱਖੇ ਨੇ। ਤੇ ਉਹ ਅੱਗੇ ਵੀ ਤੁਸੀਂ ਦੇਖੋ ਵੀ।
ਅੱਜ ਤੁਹਾਨੂੰ ਆਪਾਂ ਸੁੱਚੇ ਸੂਰਮੇ ਦੀ ਸਮਾਧ ਵਿਖਾਈਏ ਵੀ ਯਾਰ ਜਿਹੜਾ ਸੁੱਚਾ ਸੂਰਮਾ ਸੀ, ਅਕਸਰ ਤੁਹਾਨੂੰ ਪਤਾ ਹੀ ਹੋਣਾ, ਬੜਾ ਦਲੇਰ ਸੀਗਾ, ਬੜਾ ਬਹਾਦਰ ਬੰਦਾ ਸੀਗਾ। ਵੀ ਉਸ ਟਾਈਮ ਤੇ ਬ੍ਰਿਟਿਸ਼ ਰਾਜ ਹੁੰਦਾ ਸੀਗਾ, ਅੰਗਰੇਜ਼ਾਂ ਦਾ ਆਪਣੇ ਭਾਰਤ ਤੇ ਇੰਡੀਆ ਤੇ ਪਾਕਿਸਤਾਨ ਤੇ ਰਾਜ ਹੁੰਦਾ ਸੀਗਾ। ਤੇ ਇਹ ਅੰਗਰੇਜ਼ਾਂ ਦੀ ਇੱਕ ਬੜੀ ਵੱਡੀ ਖਾਸੀਅਤ ਇਹ ਸੀਗੀ ਵੀ ਜਿੰਨੇ ਕੋਈ ਕ੍ਰਾਈਮ ਕੀਤਾ, ਜਿੰਨੇ ਕੋਈ ਬਦਮਾਸ਼ੀ ਉਦੋਂ ਕਰਦਾ ਸੀਗਾ, ਕੋਈ ਮਾਹੌਲ ਖਰਾਬ ਕਰਦਾ ਸੀਗਾ, ਤੇ ਉਹਨੂੰ ਉਸੇ ਪਿੰਡ ਹੀ ਮਾਰਿਆ ਜਾਂਦਾ ਸੀਗਾ ਵੀ ਜਿੱਥੇ ਉਹਦੀ ਦਹਿਸ਼ਤ ਹੁੰਦੀ ਸੀਗੀ। ਜਿਵੇਂ ਸੁੱਚੇ ਸੂਰਮੇ ਦਾ ਇਹ ਜਿਹੜਾ ਨਾਨਕਾ ਪਿੰਡ ਏ, ਵੀ ਉੱਥੇ ਵੀ ਅਕਸਰ ਉਹ ਆਉਂਦਾ ਰਹਿੰਦਾ ਸੀਗਾ। ਵੀ ਇੱਥੇ ਵੀ ਕਈ ਜਿਹੜੇ ਡਾਕੂ ਡੂਕੂ ਹੁੰਦੇ ਸੀਗੇ ਹਨਾ, ਲੁਟੇਰੇ ਹੁੰਦੇ ਸੀਗੇ, ਉਹਨਾਂ ਦੇ ਨਾਲ ਘਸੁੰਨਾ ਘਸੁੰਨੀ ਹੁੰਦਾ ਸੀਗਾ, ਉਹਨਾਂ ਨੂੰ ਮਾਰਦਾ ਮੂਰਦਾ ਸੀਗਾ। ਤੇ ਇਸ ਕਰਕੇ ਇੱਥੇ ਵੀ ਉਹਦਾ ਖੌਫ ਬੜਾ ਸੀਗਾ। ਤੇ ਅੰਗਰੇਜ਼ ਸਰਕਾਰ, ਅੰਗਰੇਜ਼ੀ ਬ੍ਰਿਟਿਸ਼ ਰਾਜ ਹਨਾ, ਵੀ ਉਸੇ ਥਾਂ ਤੇ ਉਸ ਸੂਰਮੇ ਨੂੰ, ਡਾਕੂ ਨੂੰ ਮਾਰਦੇ ਹੁੰਦੇ ਸੀਗੇ ਜਿਸ ਥਾਂ ਤੇ ਉਹਦਾ ਖੌਫ ਹੋਵੇ, ਵੀ ਡਰ ਹੋਵੇ ਲੋਕਾਂ ਨੂੰ। ਇਸ ਥਾਂ ਤੇ ਜਿਹੜੇ ਬਦਮਾਸ਼ ਦਾ ਖੌਫ ਹੁੰਦਾ ਸੀਗਾ, ਸੂਰਮੇ ਦਾ ਖੌਫ ਹੁੰਦਾ ਸੀਗਾ, ਉਹਨੂੰ ਉੱਥੇ ਹੀ ਫਾਂਸੀ ਫੂੰਸੀ ਦਿੱਤੀ ਜਾਂਦੀ ਸੀਗੀ। ਤੇ ਆਹ ਜਿਹੜੀ ਤੁਸੀਂ ਜਗ੍ਹਾ ਵੇਖਦੇ ਪਏ ਜੇ ਹੁਣ, ਮਾੜਾ ਘੁਮਾ ਦੇ ਕੈਮਰਾ, ਆਹ ਜਿਹੜੀ ਤੁਸੀਂ ਜਗ੍ਹਾ ਹੁਣ ਵੇਖਦੇ ਪਏ ਜੇ, ਇੱਥੇ ਹੀ ਸੁੱਚੇ ਸੂਰਮੇ ਨੂੰ ਫਾਂਸੀ ਦਿੱਤੀ ਗਈ ਸੀਗੀ ਕਹਿੰਦੇ ਨੇ। ਤੇ ਬਾਅਦ ਵਿੱਚ ਪਿੰਡ ਵਾਲਿਆਂ ਨੇ ਇੱਥੇ ਹੀ ਉਹ ਜਿਹੜੇ ਸੁੱਚੇ ਸੂਰਮੇ ਦੀ ਸਮਾਧ ਬਣਾ ਦਿੱਤੀ। ਤੇ ਆਹ ਤੁਸੀਂ ਦੇਖੋ ਵੀ, ਲਓ ਇਹ ਹਾਂਜੀ, ਆਹ ਦੇਖੋ ਤੁਸੀਂ ਵੀ ਉਹ ਜਿਹੜੇ ਸਾਹਮਣੇ ਤੁਸੀਂ ਵੇਖਦੇ ਪਏ ਜੇ ਸ਼ਹੀਦ ਸੁੱਚਾ ਸਿੰਘ ਸੂਰਮਾ, ਇਹ ਸੁੱਚਾ ਸਿੰਘ ਸੂਰਮਾ ਦੀ ਫੋਟੋ ਹੈ ਤੇ ਗੰਡਾਸੇ ਗੰਡੂਸੇ ਹੱਥ ਦੇ ਵਿੱਚ ਫੜੇ ਨੇ। ਤੇ ਆਹ ਤੁਸੀਂ ਦੇਖੋ ਯਾਰ ਵੀ ਆਹ ਵੇਖੋ ਵੀ
ਚੱਲ ਜਾ ਅੰਦਰ। ਕੀ ਹੈ?
ਦੋ ਮਿੰਟ ਜਾਂਦੇ ਆ।
ਅੱਛਾ।
ਆਹ ਦੇਖੋ ਬਿਸਤਰਾ ਲੱਗਾ, ਮੰਜਾ ਲੱਗਾ ਤੇ ਗੜਵੀ ਵੀ ਪਈ, ਪਾਣੀ ਵੀ ਹੋ ਸਕਦਾ।
ਥੱਲੇ ਸਮਾਨ।
ਉਹ ਵੀ ਕਮਰਾ ਬਹੁਤ ਹੈ ਟੌਪ ਦਾ ਬਣਾਇਆ, ਸਮਾਧ ਟੌਪ ਦੀ ਬਣਾਈ। ਉੱਤੇ ਆ ਵੇਖੋ ਵੀ ਗੁੰਮਟ ਜਿਹਾ ਬਣਾਇਆ ਹੈ ਵੀ ਜਿੱਥੋਂ ਯਾਰ ਪਛਾਣ ਹੋਵੇ ਵੀ ਇਹ ਕਿਸੇ ਪੀਰ ਫਕੀਰ ਸੂਰਮੇ ਦੀ ਜਗ੍ਹਾ। ਤੇ ਬਾਕੀ ਜਿਹੜੇ ਤੁਸੀਂ ਆ ਸਾਰਾ ਵੇਖਦੇ ਪਏ ਜੇ, ਇੱਥੇ ਉਸ ਦਿਨ ਫਾਂਸੀ ਦਿੱਤੀ ਗਈ ਸੀ। ਫਾਂਸੀ ਦੀ ਡੇਟ ਨਹੀਂ ਯਾਰ ਇਹਦੇ ਇਹਦੇ ਤੇ ਲਿਖੀ, ਬਸ ਸੁੱਚਾ ਸੂਰਮਾ, ਜਿਹੜਾ ਸ਼ਹੀਦ ਸੁੱਚਾ ਸੂਰਮਾ, ਇਹੀ ਬਸ ਲਿਖਿਆ, ਫਾਂਸੀ ਦੀ ਡੇਟ ਨਹੀਂ ਲਿਖੀ। ਤੇ ਬਾਕੀ ਆ ਆਸੇ-ਪਾਸੇ ਪੈਲੀਆਂ, ਜਿਹੜਾ ਵਿਊ ਹੈ ਉਹ ਚੈੱਕ ਕਰੋ ਤੁਸੀਂ। ਇਹ ਸੀਗੀ ਆਪਣੀ ਅੱਜ ਦੀ ਵੀਡੀਓ, ਇਹ ਸੀਗੀ ਆਪਣਾ ਅੱਜ ਦਾ ਵੀਡੀਓ। ਜੇ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਠੋਕ ਕੇ ਕਰ ਦਿਓ ਜੀ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਜੀ, ਕਿਉਂਕਿ ਇਵੇਂ ਦੀਆਂ ਜਗ੍ਹਾ ਲੱਭਣੀਆਂ ਯਾਰ ਬੜੀ ਮਿਹਨਤ ਲੱਗਦੀ ਹੈ ਨਾ। ਤੇ ਚਲੋ ਫਿਰ ਮਿਲਾਂਗੇ ਆਪਾਂ ਇੱਕ ਹੋਰ ਐਵੇਂ ਦੀ ਘੈਂਟ ਜਿਹੀ ਵੀਡੀਓ ਦੇ ਨਾਲ। ਓਕੇ।